ਜਿਹੜੇ ਲੋਕ ਅਸੀਂ ਢਾਲੇ ਢੂਲੇ ਲਾਹੁੰਦੇ ਵੇਖ ਵੀ ਰਹੇ ਨਾ, ਛਾਂਗਾਂਗੇ ਬਹੁਤੇ, ਸੁਣ ਲਓ ਮੇਰੀ ਗੱਲ।
ਸਵਾਗਤ ਹੈ ਦੋਸਤੋ ਸਾਡੇ YouTube channel 'ਚ। ਭਾਈ ਮਨਪ੍ਰੀਤ ਸਿੰਘ ਖ਼ਾਲਸਾ ਵੱਲੋਂ ਜੋ ਕਿ ਪਿਛਲੇ ਦਿਨੀਂ ਮੁਹਿੰਮ ਇੱਕ ਵਿੱਢੀ ਗਈ ਸੀ ਪਖੰਡ ਦੇ ਖਿਲਾਫ, ਪੰਜਾਬ ਬਚਾਓ ਪਖੰਡ ਭਜਾਓ ਦੇ ਤਹਿਤ, ਜੋ ਕਿ ਢੋਂਗੀ ਬਾਬਿਆਂ ਨੂੰ ਜਿਹਦੀ ਫੜੋ ਫੜਾਈ ਹੋਈ ਸੀ, ਜਿੱਦਾਂ ਕਿਸੇ ਨੇ ਕਿਸੇ ਨਾਲ ਕਿਸੇ ਪ੍ਰਕਾਰ ਦੀ ਠੱਗੀ ਧੋਖਾ ਕੀਤਾ ਸੀ, ਉਸ ਵਿੱਚ ਬਾਬਾ ਜੀ ਦਾ ਚਲੋ ਵਿਰੋਧ ਵੀ ਬਹੁਤ ਹੋਇਆ, ਜਿਸ ਦੇ ਚੱਲਦਿਆਂ ਬਾਬਾ ਜੀ ਆਪਣੇ ਜਿਹੜੇ ਕੰਮ ਤੋਂ ਡੋਲੇ ਨਹੀਂ, ਉਹਨਾਂ ਨੇ ਜਿਹੜਾ ਕੰਮ ਆਪਣਾ ਕੰਟੀਨਿਊਸਲੀ ਚਾਲੂ ਰੱਖਿਆ, ਜਿਸ ਦੇ ਤਹਿਤ ਇੱਕ ਜਿਹੜਾ ਹੋਰ ਢੋਂਗੀ ਦਾ ਜਿਹੜਾ ਅੱਜ ਨਕਾਬ ਬਾਬਾ ਜੀ ਨੇ ਲਾਹਿਆ। ਤੇ ਦੇਖਦੇ ਵੀਡੀਓ 'ਚ ਬਾਬਾ ਜੀ ਨੇ ਉਸ ਢੋਂਗੀ ਬਾਰੇ ਕੀ ਕਿਹਾ।
ਯਾਰ ਤੁਸੀਂ ਨਾ ਲੋਕਾਂ ਨੂੰ ਬੇਨਤੀ ਕਰਦੇ ਆ, ਸੁਚੇਤ ਹੋ ਜਾਓ। ਆ ਵੇਖੋ ਜਿੰਨ ਬਣਾਇਆ ਹੁਣ, ਆ ਮੇਰੇ ਤੇ ਅਸਰ ਕਰੇ ਜਿੰਨ, ਮੈਂ ਤਾਂ ਕਹਿੰਦਾ ਵੀ ਲੈ।
ਆ ਬਾਕੀ
ਕੋਈ ਨੀ, ਕੋਈ ਨੀ, ਆਰਾਮ ਨਾਲ ਕਰੋ।
ਆ ਲੱਡੂ ਦਿੰਦੇ ਰਹਿਣੇ, ਹੱਟੀ ਤੋਂ ਸਾਨੂੰ ਮਿਲਦੇ ਸੀ, ਸਾਨੂੰ ਕਹਿੰਦੇ ਸੀ ਲੱਡੂ ਦਿਓ।
ਕਿੱਥੋਂ ਦਾ ਜਿਹਨੇ ਠੱਗੀ ਮਾਰੀ ਹੈ ਜੀ?
ਹਾਂਜੀ, ਇਹ ਮਮਦੋਟ ਦਾ ਸੀ, ਘਰ ਇਹਦਾ ਗੁਰਬਚਨ ਹੈ ਜੀ।
ਕੀ ਨਾਮ ਹੈ ਇਹਦਾ ਬੀਬੀ? ਗੁਰਬਚਨ ਸਿੰਘ।
ਹਾਂਜੀ।
ਕਿੰਨੀ ਉਮਰ ਹੈ ਜੀ?
ਉਮਰ ਤਾਂ ਵੀਰ ਜੀ ਕਾਫੀ ਹੋ ਗਈ ਜੀ, 50-60 ਸਾਲ ਹੋ ਗਏ।
ਇਹ ਮਹਿੰਦਰ ਸਿੰਘ ਜਿਹੜਾ ਨਾਲ ਰਲਿਆ ਸੀ ਇਹਦੀ?
ਹਾਂਜੀ ਜੀ।
ਇਹ ਕਦੋਂ ਦੀ ਗੱਲ ਹੈ ਇਹ?
ਇਹਨੂੰ ਹੋ ਗਿਆ, ਸੌਰੀ।
ਕੋਈ ਨਹੀਂ, ਕੋਈ ਨਹੀਂ,
ਆ 5 ਰੁਪਏ ਮੱਥਾ ਟੇਕੇ ਨੇ ਉਹਨਾਂ ਨੇ।
ਨਹੀਂ, ਕਦੋਂ ਦੀ ਗੱਲ ਹੈ ਇਹ?
ਇਹ ਹੋ ਗਿਆ 2 ਮਹੀਨੇ।
ਅੱਛਾ, ਜਿੰਦਰੇ ਜੁੰਦਰੇ ਲਵਾਇਆ ਕੀ?
ਹਾਂਜੀ, ਇਹ ਉਹ ਰੱਖਦੇ ਸੀ, ਸੰਧੂਰ ਲਾਉਂਦੇ ਸੀ ਇੱਥੇ ਪਲੇਟ ਤੇ।
ਅੱਛਾ।
ਤੇ ਉਹ ਵੀ 3 ਕੁ ਮਹੀਨੇ ਹੋ ਗਏ ਇਸ ਗੱਲ ਨੂੰ, ਤੇ ਐਵੇਂ ਲਈ
ਮਾੜਾ ਤਾਂਹ ਚੱਕ ਕੇ ਬਾਬਾ ਜੀ, ਤਾਂਹ ਚੱਕ ਕੇ।
ਹਾਂਜੀ।
ਤਾਂਹ ਚੱਕ।
ਤੇ ਫੇਰ ਵੀਰ ਜੀ ਇੱਕ ਬੰਦਾ ਜਿਹੜਾ ਮਹਿੰਦਰ ਆਪਣੇ ਘਰੇ ਸਟੋਰ 'ਚ ਡਿੱਗ ਪਿਆ ਤੇ ਆਂਹਦਾ, ਭੈਣ ਹੁਣ ਕਤਲ ਪਵਾਉਣਾ ਜੇ ਕਿ
ਆਹ ਦੇਖੋ ਜੀ, ਜਿਹੜੇ ਟੂਣੇ ਕੀਤੇ ਸੀ ਤੇ ਭਾਈ ਸਾਹਿਬ ਖੋਲ੍ਹਦੇ ਪਏ ਆ।
ਮਤਲਬ ਮਰਨ ਦਾ ਨਾਟਕ ਕੀਤਾ ਹੈ?
ਹਾਂ, ਉਹਦੇ ਮੂੰਹ ਚੋਂ ਖੂਨ ਨਿਕਲਿਆ।
ਖੂਨ ਨਹੀਂ ਨਿਕਲਿਆ ਹੋਣਾ, ਕੋਈ ਰੰਗ ਰੁੰਗ ਪਾਇਆ ਹੋਣਾ।
ਤੇ ਆਂਹਦਾ, ਭੈਣ ਤੇਰਾ ਇੱਕ ਮੁੰਡਾ ਏ ਤੇ ਵੇਖ ਲਾ ਹੁਣ ਕਤਲ ਪਵਾਉਣਾ ਈ ਕਿ ਕੀ ਕਰਨਾ, ਕੁੜੀਆਂ ਮੇਰੀਆਂ ਫੈਕਟਰੀ ਲੱਗੀਆਂ, ਮਹੀਨੇ ਦੀ 25,000 ਤਨਖਾਹ ਉਹਨਾਂ ਦੋ ਭੈਣਾਂ ਦੀ।
ਚਲੋ ਹੁਣ ਕਿੰਨੇ ਲੱਖ ਦੀ ਤੁਹਾਡੇ ਠੱਗੀ ਮਾਰ ਗਿਆ?
ਉਹ ਉਦੋਂ ਬਾਅਦ
ਸਹੀ ਸਹੀ ਦੱਸਿਓ, ਕਿਤੇ ਵਧਾ ਕੇ ਨਾ ਦੱਸ ਦਿਓ।
ਨਾ, ਮੈਂ ਵਧਾ ਕੇ ਨਹੀਂ, ਜਿਨ੍ਹਾਂ ਤੋਂ ਪੈਸੇ ਫੜੇ ਉਹ ਜ਼ਿਮੀਂਦਾਰ ਦਾ ਵੀ ਨੰਬਰ ਵਿਆਜ ਤੇ।
ਸਾਡੇ ਪਿੰਡ ਦੀ ਪੰਚਾਇਤ ਨੂੰ ਨਹੀਂ ਦੱਸਿਆ ਵੀ ਆਹ ਸਾਡੇ ਨਾਲ ਕੁਝ ਹੋਇਆ?
ਉਹਨਾਂ ਨੂੰ ਆਖਿਆ, ਉਹ ਆਂਹਦੇ ਹੁਣ ਇਹਨਾਂ ਨੇ ਪੈਸੇ ਤਾਂ ਦੇਣੇ, ਇਹਦੇ ਥਾਣੇ ਵੀ ਅਸੀਂ ਕੇਸ ਕਰਕੇ ਵੇਖ ਲਿਆ, ਥਾਣੇ ਵਾਲਿਆਂ ਨੇ ਇਹਨਾਂ ਨੂੰ ਸਾਰਾ ਦਿਨ ਬਹਾਈ ਰੱਖਿਆ, ਉਹਦੇ ਘਰ ਦੀ ਵੀ ਚੱਕੀ ਏ ਤੇ ਮੁੜ ਕੇ ਛੱਡ ਦਿੱਤਾ ਏ ਜੀ। ਸ਼ਾਮੀਂ ਸਾਨੂੰ ਆਂਹਦੇ, ਬੀਬਾ ਤੂੰ ਘਰੇ ਚਲੀ ਜਾ, ਮੱਛਰ 'ਚ ਬੈਠੀ ਏ ਤੇ ਤੂੰ ਜਾ ਆਪਦੇ ਘਰੇ। ਤੇ 1.5 ਲੱਖ ਰੁਪਈਆ ਲੈ ਗਏ ਨੇ ਆਪਣੇ।
1.5 ਲੱਖ?
ਹਾਂਜੀ। ਫੇਰ ਅਸੀਂ
ਬੀਬੀ, ਮਕਾਨ ਮਕੂਨ ਹੈਗਾ ਤੇਰੇ?
ਹਾਂਜੀ, ਇਸ ਫੈਕਟਰੀ 'ਚ ਲੱਗੇ।
ਭੈਣੇ, 1.5 ਲੱਖ ਰੁਪਈਆ ਕਮਾਉਣਾ ਬਹੁਤ ਔਖਾ ਤੁਹਾਡੇ ਵਰਗੇ ਕਿਰਤੀ ਬੰਦਿਆਂ ਨੂੰ।
ਹਾਂ, ਬੜਾ ਔਖਾ ਵਿਆਜ ਤੇ ਚੱਕੇ।
ਆਪਾਂ ਨਾ ਕਿਸੇ ਲੋੜਵੰਦ ਦੀ ਮਦਦ ਕਰੀਏ ਤੇ ਉੱਥੇ ਆਪਾਂ ਪੈਸੇ ਪੂਸੇ ਚਲੋ ਤਗੜਾ ਵੀ ਨਹੀਂ ਕੋਈ ਦਿੰਦਾ, ਤੇ ਆਪਾਂ ਇਦਾਂ ਲੱਖਾਂ ਰੁਪਈਆ ਨਾ ਲੋਕਾਂ ਨੂੰ ਝਾਂਸੇ ਚ ਆ ਕੇ ਭਾਈ ਇਹਨਾਂ ਨੇ ਡਰਾਵਾ ਪਾਇਆ, ਜਿੰਨ ਜੁੰਨ ਦਾ ਹੀ ਪਾਇਆ ਫਿਰ?
ਹਾਂਜੀ, ਜਿੰਨ ਦਾ ਡਰਾਵਾ ਪਾਇਆ ਸਾਨੂੰ।
ਪੈਸੇ ਫਿਰ ਪੇਟੀ ਚੋਂ ਕਿਵੇਂ ਕੱਢੇ?
ਪੇਟੀ ਚੋਂ ਜੀ ਅਸੀਂ ਬਾਹਰ ਸਾਨੂੰ ਬਾਬਾ ਜੀ ਬਹਾ ਦਿੱਤਾ। ਕਹਿੰਦਾ ਹਾਂਜੀ, ਸਾਨੂੰ ਆਂਹਦਾ ਇੱਥੇ ਤੁਸੀਂ ਉਹ ਹੀ ਕੀਤੀ ਜਾਣਾ, ਇਹਦੇ ਝਮਾ ਨਹੀਂ ਤੇ ਜੋਤ ਨਹੀਂ ਬੁਝਣ ਦੇਣੀ, ਇਹ ਜੋਤ ਕੋਲੇ ਬੈਠੇ ਰਹਿਣਾ।
ਖੁੱਲਦਾ ਹੀ ਨਹੀਂ ਇਹ, ਪੇਟੀਆਂ ਲਾ ਲਾ ਕੇ। ਅੱਛਾ। ਅੱਛਾ।
ਅਸੀਂ ਉੱਥੇ ਬੈਠੇ ਰਹੇ, ਢਾਲੇ ਦਾ ਸਮਾਨ ਅਜੇ ਲਿਆਇਆ ਇੰਨਾ ਸਾਰਾ।
ਨਹੀਂ, ਉਹ ਕੀ ਕਹਿੰਦਾ ਵੀ ਇਹ ਜਿੰਨ ਨੂੰ ਬੁਲਾਉਣਾ ਨਹੀਂ?
ਹਾਂਜੀ, ਇਹ ਜਿੰਨ ਨੂੰ ਕਹਿੰਦਾ ਮੈਂ ਆਰਡਰ ਲੈਣਾ ਪਿਆ ਤੁਹਾਡੇ ਪੈਸੇ ਕੱਢਣ ਦੇ, ਜਦੋਂ ਵੀ 50,000 ਦਾ। ਮੁੜ ਕੇ ਕਹਿੰਦਾ ਜਦੋਂ ਬੰਦਾ ਡਿੱਗ ਪੈਂਦਾ ਛੇਤੀ ਛੇਤੀ ਅੰਦਰ ਆਓ ਭੈਣ, ਛੇਤੀ ਛੇਤੀ। ਅਸੀਂ ਦੋਵੇਂ ਕਹਿੰਦੇ ਆ, ਕਹਿੰਦਾ ਹੁਣ ਵੇਖ ਭੈਣ।
ਯਾਰ ਤੁਸੀਂ ਨਾ ਲੋਕਾਂ ਨੂੰ ਬੇਨਤੀ ਕਰਦੇ ਆ, ਸੁਚੇਤ ਹੋ ਜਾਓ। ਆ ਵੇਖੋ ਜਿੰਨ ਬਣਾਇਆ ਹੁਣ, ਆ ਮੇਰੇ ਤੇ ਅਸਰ ਕਰੇ ਜਿੰਨ, ਮੈਂ ਤਾਂ ਕਹਿੰਦਾ ਵੀ ਲੈ ਜਿੰਨ ਕਦੇ ਮੈਨੂੰ ਲੱਗਦਾ ਜਿੰਨ ਦੇ ਜਿੰਨ ਅੱਖਰਾਂ 'ਚ ਨਹੀਂ ਲਿਖਣਾ ਆਉਣਾ ਬਾਬੇ ਨੂੰ ਜਿੱਦੇ ਮੈਂ ਫੜ ਲਿਆ ਗੁਰਬਚਨ ਨੂੰ। ਤੇ ਆ ਵੇਖ ਲਓ ਆਟੇ ਦਾ ਬਣਾ ਕੇ, ਤੇ ਆ ਕਈ ਵੀਡੀਓ ਆ ਨਾ ਜਿਹੜੀਆਂ ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਚੱਲ ਰਹੀਆਂ, ਉੱਥੇ ਗੁੱਡੀਆਂ ਜਿਹੀਆਂ ਬਣਾ ਕੇ ਉੱਥੇ ਉਹ ਕਰ ਰਹੇ ਆ, ਬਲੇਡ ਮਾਰ ਰਹੇ ਆ, ਰੰਗ ਡੋਲ ਕੇ ਕਹਿੰਦੇ ਖੂਨ ਵੀ। ਇਹ ਲੋਕ ਪਤਾ ਕਿਹੜੇ ਜਾਂਦੇ ਆ, ਇਹਨਾਂ ਸਾਧਾਂ ਕੋਲੇ ਫਸਦੇ ਆ। ਜਿਵੇਂ ਅਸੀਂ ਆਪਦੀ ਨਹੁੰ ਤੋਂ ਖਹਿੜਾ ਛਡਾਉਣਾ ਵੀ ਜਾਂ ਪੁੱਤ ਤੋਂ ਖਹਿੜਾ ਛਡਾਉਣਾ ਜਾਂ ਗਵਾਂਢੀਆਂ ਦਾ ਪੁੱਤ ਮਰ ਜੇ ਵੀ ਮਤਲਬ ਲੱਖ ਰੁਪਈਆ ਤੈਨੂੰ ਬਾਬਾ ਦੇ ਦਾਂਗੇ, ਕੋਈ ਟੂਣਾ ਟੱਪਾ ਢਾਲਾ ਕਰ। ਉਹ ਜਿਹੜੀਆਂ ਵੀਡੀਓ ਬਹੁਤ ਸਾਰੀਆਂ ਇਦਾਂ ਦੀਆਂ ਚੱਲ ਰਹੀਆਂ, ਗੁੱਡੀਆਂ ਪਟੋਲੇ ਜੇ ਰੱਖ ਕੇ ਮਤਲਬ ਇਦਾਂ ਕਰਦੇ ਆ, ਉੱਥੋਂ ਲੋਕ ਗੁੰਮਰਾਹ ਹੋ ਜਾਂਦੇ। ਉਹਨਾਂ ਨੂੰ ਮੇਰੀ ਖਾਸ ਕਰਕੇ ਬੇਨਤੀ ਹੈ ਵੀ ਤੁਸੀਂ ਕਦੇ ਸੁਖੀ ਨਹੀਂ ਵਸ ਸਕਦੇ ਪਤੰਦਰੋ, ਜੇ ਤੁਸੀਂ ਕਿਸੇ ਦਾ ਮਾੜਾ ਸੋਚੋਗੇ। ਠੀਕ ਹੈ, ਅੱਜ ਲੋਕੀ ਆਪਦੀ ਪਰੇਸ਼ਾਨੀ ਕਿਸੇ ਵੀ ਤਰ੍ਹਾਂ ਦੀ ਉਹਦੇ ਤੋਂ ਘੱਟ ਦੁਖੀ ਹੈ, ਗੁਆਂਢੀਆਂ ਦੀ ਤਰੱਕੀ ਤੋਂ ਜ਼ਿਆਦਾ ਦੁਖੀ ਹੈ। ਤੋ ਐਦਾਂ ਮਤਲਬ ਗੁਆਂਢੀਆਂ ਦਾ ਮਾੜਾ ਹੋ ਜੇ, ਸਾਡੇ ਰਿਸ਼ਤੇਦਾਰਾਂ ਦਾ ਮਾੜਾ ਹੋ ਜੇ, ਸੰਬੰਧੀਆਂ ਦਾ, ਐਦਾਂ ਦੇ ਟੂਣੇ ਟੱਪੇ ਜਿਹੇ ਢਾਲੇ ਢੂਲੇ ਕਰਦੇ ਫਿਰਦੇ ਆ। ਜਿਹੜੇ ਲੋਕ ਅਸੀਂ ਢਾਲੇ ਢੂਲੇ ਲਾਉਂਦੇ ਵੇਖ ਵੀ ਰਹੇ ਨਾ, ਛਾਂਗਾਂਗੇ ਬਹੁਤੇ, ਸੁਣ ਲਓ ਮੇਰੀ ਗੱਲ। ਤੇ ਪਿੰਡਾਂ ਪਿੰਡਾਂ 'ਚ ਅਸੀਂ ਬੇਨਤੀਆਂ ਕਰ ਰਹੇ ਆ, ਤੇ ਗੁਰੂ ਘਰ ਦੀਆਂ ਪ੍ਰਬੰਧਕ ਕਮੇਟੀਆਂ ਤੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਵੀ ਬੇਨਤੀ ਹੈ ਵੀ ਜਿਹੜੀ ਜਿਹੜੀ ਕੋਈ ਬੁੜੀ, ਜਿਹੜਾ ਕੋਈ ਬੰਦਾ ਤੇ ਉਹ ਇਹਨਾਂ ਤੋਂ ਗੁਰਦੁਆਰੇ ਆਉਣ ਲਈ ਇਹਨਾਂ ਤੋਂ ਤੁਰਿਆ ਨਹੀਂ ਜਾਂਦਾ ਤੇ ਢਾਲੇ ਢੂਲੇ ਲਾਉਣ ਨੂੰ ਭਾਵੇਂ ਬਾਬਾ ਸੇਵਨ ਵਾਲੇ ਤੇ ਕਿਲੋਮੀਟਰ ਭੇਜ ਦੋ, ਭੱਜੀਆਂ ਜਾਂਦੀਆਂ ਐ। ਤੇ ਜਿਹੜਾ ਵੀ ਕੋਈ ਢਾਲਾ ਢੂਲਾ ਕਿਤੇ ਲਾਉਂਦੇ ਤੁਸੀਂ ਵੇਖਦੇ ਹੋ ਨਾ, ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਆ ਵੀ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਯਾਰ, ਤੁਸੀਂ ਬੋਲਦੇ ਨਹੀਂ ਇਸ ਮੈਟਰ ਤੇ। ਲੋਕਾਂ ਜੇ ਸਾਰੇ ਜਣੇ ਰਲ ਕੇ ਆਪਾਂ ਮਤਲਬ ਆਵਾਜ਼ ਦੇਈਏ ਪੰਜਾਬ ਦੇ ਵਿੱਚ, ਤੇ ਇਹ ਜਿਹੜਾ ਪਖੰਡਵਾਦ ਜਿਹੜਾ ਅਸੀਂ 2 ਸਾਲਾਂ 'ਚ ਖਤਮ ਕਰਨਾ, ਇਹ 2 ਦਿਨਾਂ 'ਚ ਖਤਮ ਹੋ ਜੇ। ਤੋ ਹਰ ਪਿੰਡ 'ਚੋਂ ਆਵਾਜ਼ ਉਠਾਓ ਭਾਈ, ਹਰ ਨੌਜਵਾਨ ਯੂਥ ਤਿਆਰ ਹੋਵੋ ਯਾਰ ਤੁਸੀਂ। ਮਤਲਬ ਐਡੀਆਂ ਐਡੀਆਂ ਲੋਕਾਂ ਨਾਲ ਠੱਗੀਆਂ, ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਲੋਕ ਮਾਨਸਿਕ ਤੌਰ ਤੇ ਪਰੇਸ਼ਾਨ ਹੁੰਦੇ ਨੇ। ਆ ਮੈਂ ਖੋਲ ਰਿਹਾ ਸੀ, ਆ ਵੇਖੀ ਇਹਦੇ 'ਚ ਕੀ ਆ।
ਅੱਛਾ, ਸੰਧੂਰ ਦੀ ਡੱਬੀ ਜੀ ਹੈ ਨਾ?
ਇਹਨੂੰ ਜਿੰਨ ਕਹਿੰਦਾ ਸੀ ਬਾਬਾ ਜੀ, ਜਿੰਨ?
ਹਾਂਜੀ ਜੀ।
ਨਹੀਂ, ਇਹਨੂੰ ਜਿੰਨ ਬਣਾਇਆ ਆ ਬਾਲੂ ਸ਼ਾਹੀ, ਇਹਦੀ ਡੇਟ ਵੀ ਲੰਘ ਗਈ ਹੋਣੀ ਮੈਨੂੰ ਲੱਡੂਆਂ ਦੀ। ਆ ਜੰਦਰੇ ਬੀਬੀ ਕਿੱਥੇ ਲਾਏ ਸੀ?
ਇਹ ਪੇਟੀ ਚ ਲਾਏ ਸੀ।
ਅੱਛਾ।
ਪੇਟੀ 'ਚ ਪੈਸੇ ਰੱਖੇ।
ਆ ਸੰਧੂਰ ਹੀ ਆ, ਵੇਖ ਲਓ। ਮਤਲਬ ਇਸ ਕਰਕੇ ਨਾ ਲੋਕਾਂ ਨੂੰ ਬੇਨਤੀ ਆ ਵੀ ਭੈਣ ਆਈ ਵਿਚਾਰੀ, ਕੋਈ ਨਹੀਂ ਸਾਥ ਤੇ ਕਰਾਉਣੇ ਬੀਬੀ ਕਾਰਵਾਈ। ਤੇ ਇਹਦਾ ਨੰਬਰ ਹੈਗਾ ਬਾਬੇ ਦਾ?
ਹਾਂਜੀ ਬਾਬਾ ਜੀ, ਇਹ ਕਾਲ ਇਸ ਤੇ ਗੱਲ ਕਰਦੇ ਨੇ।
ਨੰਬਰ ਦਿਓ ਮੈਨੂੰ।
ਚਲੋ ਕੋਈ ਨਹੀਂ, ਅਸੀਂ ਸੱਚੇ ਆ।
ਆ ਗੁਰਬਚਨ ਦਾ ਨੰਬਰ ਹੈ ਜੀ, ਮਾੜਾ ਜਿਹਾ ਕਰੋ ਸਿੰਘਾਂ ਨੂੰ ਬੇਨਤੀ, ਫਿਰੋਜ਼ਪੁਰ ਵਾਲਿਆਂ ਨੂੰ, ਜਥੇਬੰਦੀਆਂ ਨੂੰ, ਤੇ ਇਹਨੂੰ ਮਾੜਾ ਜਿਹਾ ਕਰੋ ਇਹਦੇ ਨਾਲ ਗੱਲਬਾਤ ਜੇ ਹੁੰਦੀ ਹੈ, ਇਹਦਾ ਘਰ ਘੁਰ ਵੇਖੋ।
ਫੋਨ ਚੱਕਦਾ ਨਹੀਂ ਜੀ?
ਮਮਦੋਟ ਦਾ ਫੋਨ ਕੱਟੀ ਜਾਂਦਾ, ਤਿੰਨ ਫੋਨ ਲਾਤੇ, ਇੱਕ ਹੋਰ ਲਾ ਕੇ ਵੇਹਨੇ।
ਹਰਮਿੰਦਰ ਦਾ ਨੰਬਰ ਕੱਢੋ ਆਪਦੇ ਫੋਨ 'ਚ।
ਨਹੀਂ, ਤੁਹਾਨੂੰ ਕੀ ਕਹਿੰਦਾ ਸੀ ਬੀਬੀ?
ਸਾਨੂੰ ਕਹਿੰਦਾ ਸੀ ਜੀ ਕੁੜੀ ਦਾ ਤਲਾਕ ਨਹੀਂ ਹੁੰਦਾ ਤੇ ਪੈਸੇ ਤੁਹਾਡੇ ਜਿਹੜਾ ਹੈਗੇ ਪਏ ਨੇ ਉਹ ਐਵੇਂ ਰਹਿਣਗੇ, ਮੈਂ ਜੰਦਰਾ
ਹੁਣ ਕੀ ਕਹਿੰਦਾ ਵੀ ਪੈਸੇ
ਵੀ ਮਨਪ੍ਰੀਤ ਬਾਬੇ ਕੋਲੇ ਕਹਿੰਦਾ ਗਈ ਕੀ ਕਰ ਦੂੰਗਾ ਕਹਿੰਦਾ?
ਕਹਿੰਦਾ ਤੂੰ ਜਾ ਲੈ, ਸਗੋਂ ਤੇਰੇ ਤੇ ਪਰਚਾ ਕਰਾਵਾਂਗਾ ਮੈਂ, ਤੇ ਪੈਸੇ ਨਹੀਂ ਮੈਂ ਦੇਣੇ, ਮੈਂ ਥਾਣਿਆਂ 'ਚ ਭਰ ਦਿਆਂਗਾ ਤੇ ਤੈਨੂੰ ਨਹੀਂ ਮੈਂ ਪੈਸੇ ਦੇਣੇ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਲੱਖੋਕੇ ਪੈਂਦਾ ਜੀ।
ਨੇੜੇ ਹੀ ਉੱਥੋਂ?
ਹਾਂਜੀ, ਮਮਦੋਟ ਸਾਡਾ ਚੱਲਦਾ।
ਉਹਨਾਂ ਦਾ ਨੰਬਰ ਥਾਣੇ ਦਾ ਹੈਗਾ?
ਹਾਂਜੀ।